ਮੇਰੀ ਪਿਆਰੀ ਮੰਮੀ।
ਮੇਰੀ ਧੀ ਪਿਆਰੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋ ਜੀ?
ਸਾਰੇ। ਮੇਰੀ ਮੰਮੀ ਮੇਰੇ ਬਹੁਤ ਕੰਮ ਕਰਦੀ ਹੈ। ਮੇਰੀ ਮੰਮਾ ਸੀ, ਮੇਰੀ ਮੰਮਾ ਵੀ ਮੈਨੂੰ ਤੰਗ ਨਹੀਂ ਕਰਦੀ।
ਚਲ ਬਸ ਗਾ ਲੈ।
ਸਤਿ ਸ਼੍ਰੀ ਅਕਾਲ ਦੋਸਤੋ ਜੀ, ਮੈਂ ਚੋਟ ਲੱਗੀ ਜੀ, ਦੇਖੋ ਜੀ, ਚੋਟ ਲੱਗੀ ਜੀ, ਦੇਖੋ ਜੀ, ਤੁਹਾਨੂੰ ਅੱਛੀ ਨਹੀਂ ਲੱਗਦੀ ਚੋਟ ਜੀ?
ਚੋਟ ਕਿਸੇ ਨੂੰ ਅੱਛੀ ਲੱਗਦੀ ਹੁੰਦੀ ਹੈ?
ਦੋਸਤੋ, ਆਹ ਦੇਖੋ ਜੀ, ਮੇਰਾ ਦੰਦ ਟੁੱਟ ਗਿਆ। ਦੇਖੋ ਦੋਸਤੋ। ਦੋਸਤੋ, ਮੈਨੂੰ ਗਰਮੀ ਲੱਗਦੀ ਸੀਗੀ ਜੀ।
ਨਾ।
ਗਰਮੀ ਲੱਗਦੀ ਸੀਗੀ ਜੀ। ਦੋਸਤੋ, ਮੈਂ ਲੈ ਸਕਦੀ ਸੀਗੀ ਜੀ। ਮੰਮਾ ਮੈਨੂੰ ਮਨਾ ਕਰਦੀ ਹੈ ਜੀ, ਨਹੀਂ ਬੇਟੇ ਨਹੀਂ। ਦੋਸਤੋ।
ਕਈ ਕਈ ਵਾਰ ਨਾ ਜੀ ਇਨਸਾਨ ਦੀ ਜ਼ਿੰਦਗੀ ਸਾਰੀ ਦੁੱਖਾਂ ਦੇ ਵਿੱਚ ਹੀ ਲੰਘ ਜਾਂਦੀ ਹੈ। ਉਹ ਇਹੀ ਬਸ ਆਪਾਂ ਇਹੀ ਚਾਹੁੰਦੇ ਰਹਿੰਦੇ ਹਾਂ ਨਾ ਵੀ ਅੱਜ ਦਾ ਦਿਨ ਵੀ ਚੰਗਾ ਹੋਏ, ਅੱਜ ਦਾ ਦਿਨ ਵੀ ਚੰਗਾ ਹੋਏ। ਪਰ ਕਈ ਵਾਰੀ ਆਪਦੀ ਬੱਚਿਆਂ ਲਈ ਜਿਉਣਾ ਪੈਂਦਾ, ਨਹੀਂ ਜਿਉਣ ਦਾ ਕੋਈ ਜ਼ਿੰਦਗੀ ਮਕਸਦ ਨਹੀਂ ਹੁੰਦਾ। ਆਏਂ ਹੁੰਦਾ ਅੱਜ ਵੀ ਆਪਦੇ ਬੱਚਿਆਂ ਲਈ ਕੁਛ ਕਰਨਾ, ਇਸ ਕਰਕੇ ਜਿਉਣਾ ਪੈਂਦਾ। ਸਾਰਾ ਦਿਨ ਪਤਾ ਨਹੀਂ ਕਿੰਨੇ ਕੁ ਧੱਕੇ ਖਾਣੇ ਪੈਂਦੇ ਆ। ਸਵੇਰ ਤੋਂ ਪਹਿਲਾਂ ਘਰ ਦਾ ਕੰਮ ਕਰੋ, ਫਿਰ ਬਾਹਰ ਵੀ ਆਪਦਾ ਕੰਮ ਕਰੋ ਜੋ ਕਰਨਾ। ਬਸ ਜੇ ਕਿਸੇ ਨੂੰ ਨਹੀਂ ਛੇੜਦੇ ਨਾ, ਉਹ ਚੰਗਾ, ਜਿਹਨੂੰ ਛੇੜ ਲਓ ਹਰ ਕੋਈ ਦੁਖੀ ਹੈ। ਮੈਨੂੰ ਐਂ ਲੱਗਦਾ ਮੈਂ ਦੁਖੀ ਹਾਂ, ਹਰ ਕਿਸੇ ਨੂੰ ਇਹ ਲੱਗਦਾ ਮੈਂ ਦੁਖੀ ਹਾਂ। ਜਦੋਂ ਕਿਸੇ ਨਾਲ ਬੈਠ ਕੇ ਆਪਾਂ ਗੱਲਾਂ ਕਰਦੇ ਹਾਂ, ਉਦੋਂ ਪਤਾ ਲੱਗਦਾ ਨਾ ਵੀ ਦੂਜਾ ਪਤਾ ਨਹੀਂ ਆਪਦੇ ਨਾਲੋਂ ਵੱਧ, ਫਿਰ ਐਂ ਲੱਗਦਾ ਵੀ ਇਹ ਵੀ ਤਾਂ ਤੁਰਿਆ ਹੀ ਫਿਰਦਾ। ਦੂਜੇ ਦੇ ਹੌਸਲੇ ਵੱਲ ਦੇਖ ਕੇ ਨਾ ਆਪਦੇ ਆਪ ਨੂੰ ਟਾਈਮ ਟਪਾਉਣਾ ਪੈਂਦਾ। ਕਈ ਵਾਰ ਤਾਂ ਮਨ ਟੁੱਟ ਜਾਂਦਾ ਵੀ ਬਸ ਬਹੁਤ ਧੱਕੇ ਖਾ ਲਏ, ਪਰ ਆਪਦੇ ਬੱਚਿਆਂ ਵੱਲ ਦੇਖ ਕੇ ਫਿਰ ਪਤਾ ਨਹੀਂ ਕਿੰਨਾ ਕੁ ਸੋਚਣਾ ਪੈਂਦਾ ਵੀ ਇਹਨਾਂ ਦਾ ਕੀ ਬਣੂ। ਹਰ ਇੱਕ ਦੀ ਜ਼ਿੰਦਗੀ ਅੱਜ ਕੱਲ੍ਹ ਇਹੋ ਜਿਹੀ ਹੋਈ ਪਈ, ਸੁੱਖ ਤਾਂ ਪਤਾ ਹੀ ਨਹੀਂ ਕਿੱਥੇ ਗਏ। ਕਿਸੇ ਨੂੰ ਕੋਈ ਟੈਨਸ਼ਨ, ਕਿਸੇ ਨੂੰ ਕੋਈ ਟੈਨਸ਼ਨ, ਹਰ ਇੱਕ ਨੂੰ ਟੈਨਸ਼ਨਾਂ ਹੀ ਟੈਨਸ਼ਨਾਂ ਬਸ, ਪਤਾ ਨਹੀਂ ਕਿਉਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਦੇਖੋ ਜੀ, ਮੈਂ ਚੋਟ ਲੱਗੀ ਸੀਗੀ ਜੀ। ਮੌਕੇ ਮੇਰੇ ਮਾਮਾ ਨੇ ਚੁਕਾਇਆ ਸੀਗਾ ਜੀ। ਮੌਕੇ ਮੇਰੇ ਟੀ-ਸ਼ਰਟ ਤੇ ਖੂਨ ਆ ਗਿਆ ਸੀਗਾ ਜੀ। ਠੀਕ ਹੈ ਜੀ। ਮੌਕੇ ਨਾ, ਮੌਕੇ ਮੈਂ ਹੌਸਪੀਟਲ ਗਈ ਸੀਗੀ, ਹੌਸਪੀਟਲ ਜੀ, ਹੌਸਪੀਟਲ।
ਹੌਸਪੀਟਲ।
ਹੌਸਪੀਟਲ। ਠੀਕ ਹੈ। ਮੌਕੇ ਡਾਕਟਰ ਸਾਹਿਬ ਕਹਿ ਰਹੇ ਨਾ, ਤੁਹਾਨੂੰ 2 ਘੰਟੇ ਸੌਂ ਕੇ ਨਾ ਉੱਠਣਾ ਹੋਗਾ ਜੀ। ਮੌਕੇ ਚਾਹ ਵੀ ਪੀਣੀ ਹੋਗੀ ਤੁਹਾਨੂੰ ਜੀ। ਬਾਏ ਬਾਏ ਦੋਸਤੋ।